ludhiana ਦੇ ਥਾਣਾ ਕੁੰਮ ਕਲਾਂ ਦੀ ਪੁਲਿਸ ਨੇ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਦੋ ਦੋਸ਼ੀਆਂ ਨੂੰ ਕਾਬੂ ਕੀਤਾ। ਕਾਬੂ ਕੀਤੇ ਗਏ ਦੋਸ਼ੀਆਂ ਦੀ ਪਹਿਚਾਣ ਮੰਗਲ ਸਿੰਘ ਅਤੇ ਪੂਰਨ ਸਿੰਘ ਨਿਵਾਸੀ ਮਿਹਰਬਾਨ ludhiana ਦੇ ਰੂਪ ਦੇ ਵਿੱਚ ਹੋਈ ਹੈ। ਪ੍ਰੈਸ ਕਾਨਫਰੰਸ ਦੇ ਦੌਰਾਨ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ludhiana ਮਨਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਇਹਨਾਂ ਦੋਸ਼ੀਆਂ ਦੇ ਵੱਲੋਂ ਇੱਕ ਰਿਟਾਇਰ ਹੋਮਗਾਰਡ ਦੇ ਜਵਾਨ ਦੀ ਹੱਤਿਆ ਕਰ ਦਿੱਤੀ ਗਈ ਸੀ। ਉਸ ਦੇ ਪਹਿਚਾਣ ਨੂੰ ਲੁਕਾਉਣ ਦੇ ਲਈ ਉਸ ਦੇ ਸਿਰ ਦੇ ਉੱਪਰ ਪੱਥਰ ਮਾਰ ਕੇ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਕਰ ਦਿੱਤਾ ਸੀ, ਤਾਂ ਮ੍ਰਿਤਕ ਦੀ ਪਹਿਚਾਣ ਨਾ ਹੋ ਸਕੀ। ਫਿਲਹਾਲ ਮ੍ਰਿਤਕ ਵਿਆਜ ਤੇ ਪੈਸੇ ਲੈਣ ਦਾ ਕੰਮ ਕਰ ਰਿਹਾ ਸੀ। ਪੁਲਿਸ ਦੇ ਵੱਲੋਂ ਦੋਸ਼ੀਆਂ ਨੂੰ ਕਾਬੂ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ludhiana police ਦੇ ਵਿੱਚ ਇੱਕ ਕਮਿਸ਼ਨਰੇਟ ਦੇ ਵਿੱਚ ਇੱਕ ਮਰਡਰ ਹੋਇਆ ਸੀ, ਜਿਹੜਾ ਅਨਆਇਡੈਂਟੀਫਾਈਡ ਡੈੱਡ ਬੋਡੀ ਮਿਲੀ ਸੀ ਤੇ ਉਹਨੂੰ ਬੁਰੀ ਤਰ੍ਹਾਂ ਉਹਦਾ ਚਿਹਰਾ ਜਿਹੜਾ ਉਹਨੂੰ ਕਹਿ ਦਿਓ ਵੀ ਇਸ ਢੰਗ ਨਾਲ ਕੀਤਾ ਗਿਆ ਸੀ ਵੀ ਬੇਪਛਾਨਾ ਕੀਤਾ ਗਿਆ ਸੀ। ਖੂਨ ਨਾਲ ਲੱਥਪੱਥ ਲਾਸ਼ ਸੀ ਤੇ ਉਹਦੀ ਜਿਹੜੀ ਪੈਂਟ ਉਤਰੀ ਵੀ ਸੀ। ਤੇ ਉਹ ਅਸੀਂ ਇਹਦੇ 'ਚ ਮੁਕੱਦਮਾ ਦਰਜ ਕਰਕੇ ludhiana ਕਮਿਸ਼ਨਰੇਟ ਪੁਲਿਸ ਦੇ ਆਫਸਰਸ ਨੇ ਉਹਨੂੰ ਸਭ ਤੋਂ ਪਹਿਲਾਂ ਅਸੀਂ ਉਹਨੂੰ ਆਇਡੈਂਟੀਫਾਈ ਕੀਤਾ, ਜਿਹੜਾ ਪਾਇਆ ਗਿਆ ਕਿ ਪੰਜਾਬ ਪੁਲਿਸ ਦੇ ਵਿੱਚੋਂ 2006 ਦੇ ਵਿੱਚੋਂ ਜਿਹੜੀ ਉਹ ਨੌਕਰੀ ਕਰ ਰਿਹਾ ਸੀਗਾ, ਜਿਹੜਾ ਆਪਣਾ ਹੋਮਗਾਰਡ ਦਾ ਮੁਲਾਜ਼ਮ, ਤੇ ਉਹ ਰਿਟਾਇਰ ਹੋ ਗਿਆ ਸੀ ਤੇ ਉਸ ਤੋਂ ਬਾਅਦ ਉਹ ਇੱਕ ਲੋਕਲ ਲੈਵਲ ਤੇ ਵਿਆਜ ਦਾ ਕੰਮ ਕਰ ਰਿਹਾ ਸੀ। ਅਸੀਂ ਉਸ ਤੋਂ ਬਾਅਦ ਉਹਨੂੰ ਆਇਡੈਂਟੀਫਾਈ ਕੀਤਾ ਫਸਟ ਚੈਲੰਜ ਤੇ ਸੈਕੰਡ ਚੈਲੰਜ ਦੇ ਵਿੱਚ ਜਿਹੜੇ ਉਹਦੇ ਕਾਤਲਾਂ ਨੂੰ ਅਸੀਂ ਫੜ ਕੇ ਤੇ ਇਹ ਕੇਸ ਬਾਕੀ ਕੇਸਾਂ ਵਾਂਗੂ ਅਸੀਂ 36 ਘੰਟਿਆਂ ਦੇ ਵਿੱਚ ਇਹਨਾਂ ਨੂੰ ਦੋਨੇ ਅਕਿਊਜ਼ਡ ਨੂੰ ਅਸੀਂ ਫੜਨ 'ਚ ਕਾਮਯਾਬ ਹੋਏ ਹਾਂ। ਤੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਤੇ ਜਿਹੜਾ ਵੈਪਨ ਆਫ ਆਫੈਂਸ ਜਿਹਦੇ 'ਚ ਕੱਪੜੇ 'ਚ ਵਲੇਟ ਕੇ ਇਹਨਾਂ ਨੇ ਪੱਥਰ ਜਿਹਦੇ ਨਾਲ ਵਾਰ-ਵਾਰ ਮਾਰਿਆ ਸੀ, ਉਹ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਤੇ ਹੋਰ ਅਸੀਂ ਇਹਦੇ 'ਚ ਜਿਹੜੇ ਐਵੀਡੈਂਸ ਇਹਦੇ 'ਚ ਉਹਨੂੰ ਉਹਦੇ ਮਿਸਲ ਦੇ ਵਿੱਚ ਲਾਵਾਂਗੇ ਤੇ ਇਹਨਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਇਹਨਾਂ ਦਾ ਅੱਗੇ ਰਿਮਾਂਡ ਲਵਾਂਗੇ ਤੇ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਵੈਸੇ ਅਜੇ ਤੱਕ ਆਇਆ ਵੀ ਇਹਨਾਂ ਦਾ ਜਿਹੜੇ ਦੋਨੇ ਕ੍ਰਿਮੀਨਲ ਦਾ ਕੋਈ ਪਾਸਟ ਕ੍ਰਿਮੀਨਲ, ਦੋਨੇ ਜਿਹੜੇ ਅਕਿਊਜ਼ਡ ਆ, ਕੋਈ ਪਾਸਟ ਕ੍ਰਿਮੀਨਲ ਰਿਕਾਰਡ ਨਹੀਂ, ਪਰ ਅਸੀਂ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਕੋਈ ਹੋਰ ਜੁਰਮ ਤਾਂ ਨਹੀਂ ਕੀਤਾ। Thank you so much.
Ludhiana ਦੇ ਥਾਣਾ ਕੁੰਮ ਕਲਾਂ ਦੀ ਪੁਲਿਸ ਨੇ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਦੋ ਦੋਸ਼ੀਆਂ ਨੂੰ ਕਾਬੂ ਕੀਤਾ। ਕਾਬੂ ਕੀਤੇ ਗਏ ਦੋਸ਼ੀਆਂ ਦੀ ਪਹਿਚਾਣ ਮੰਗਲ ਸਿੰਘ ਅਤੇ ਪੂਰਨ ਸਿੰਘ ਨਿਵਾਸੀ ਮਿਹਰਬਾਨ ludhiana ਦੇ ਰੂਪ ਦੇ ਵਿੱਚ ਹੋਈ ਹੈ। ਪ੍ਰੈਸ ਕਾਨਫਰੰਸ ਦੇ ਦੌਰਾਨ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ludhiana ਮਨਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਇਹਨਾਂ ਦੋਸ਼ੀਆਂ ਦੇ ਵੱਲੋਂ ਇੱਕ ਰਿਟਾਇਰ ਹੋਮਗਾਰਡ ਦੇ ਜਵਾਨ ਦੀ ਹੱਤਿਆ ਕਰ ਦਿੱਤੀ ਗਈ ਸੀ। ਉਸ ਦੇ ਪਹਿਚਾਣ ਨੂੰ ਲੁਕਾਉਣ ਦੇ ਲਈ ਉਸ ਦੇ ਸਿਰ ਦੇ ਉੱਪਰ ਪੱਥਰ ਮਾਰ ਕੇ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਕਰ ਦਿੱਤਾ ਸੀ, ਤਾਂ ਮ੍ਰਿਤਕ ਦੀ ਪਹਿਚਾਣ ਨਾ ਹੋ ਸਕੀ। ਫਿਲਹਾਲ ਮ੍ਰਿਤਕ ਵਿਆਜ ਤੇ ਪੈਸੇ ਲੈਣ ਦਾ ਕੰਮ ਕਰ ਰਿਹਾ ਸੀ। ਪੁਲਿਸ ਦੇ ਵੱਲੋਂ ਦੋਸ਼ੀਆਂ ਨੂੰ ਕਾਬੂ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
Ludhiana police ਦੇ ਵਿੱਚ ਇੱਕ ਕਮਿਸ਼ਨਰੇਟ ਦੇ ਵਿੱਚ ਇੱਕ ਮਰਡਰ ਹੋਇਆ ਸੀ, ਜਿਹੜਾ ਅਨਆਇਡੈਂਟੀਫਾਈਡ ਡੈੱਡ ਬੋਡੀ ਮਿਲੀ ਸੀ ਤੇ ਉਹਨੂੰ ਬੁਰੀ ਤਰ੍ਹਾਂ ਉਹਦਾ ਚਿਹਰਾ ਜਿਹੜਾ ਉਹਨੂੰ ਕਹਿ ਦਿਓ ਵੀ ਇਸ ਢੰਗ ਨਾਲ ਕੀਤਾ ਗਿਆ ਸੀ ਵੀ ਬੇਪਛਾਨਾ ਕੀਤਾ ਗਿਆ ਸੀ। ਖੂਨ ਨਾਲ ਲੱਥਪੱਥ ਲਾਸ਼ ਸੀ ਤੇ ਉਹਦੀ ਜਿਹੜੀ ਪੈਂਟ ਉਤਰੀ ਵੀ ਸੀ।
ਤੇ ਉਹ ਅਸੀਂ ਇਹਦੇ 'ਚ ਮੁਕੱਦਮਾ ਦਰਜ ਕਰਕੇ ਲੁਧਿਆਣਾ ਕਮਿਸ਼ਨਰੇਟ ਪੁਲਿਸ ਦੇ ਆਫਿਸਰਸ ਨੇ ਉਹਨੂੰ ਸਭ ਤੋਂ ਪਹਿਲਾਂ ਅਸੀਂ ਉਹਨੂੰ ਆਇਡੈਂਟੀਫਾਈ ਕੀਤਾ, ਜਿਹੜਾ ਪਾਇਆ ਗਿਆ ਕਿ ਪੰਜਾਬ ਪੁਲਿਸ ਦੇ ਵਿੱਚੋਂ 2006 ਦੇ ਵਿੱਚੋਂ ਜਿਹੜੀ ਉਹ ਨੌਕਰੀ ਕਰ ਰਿਹਾ ਸੀਗਾ, ਜਿਹੜਾ ਆਪਣਾ ਹੋਮਗਾਰਡ ਦਾ ਮੁਲਾਜ਼ਮ, ਤੇ ਉਹ ਰਿਟਾਇਰ ਹੋ ਗਿਆ ਸੀ ਤੇ ਉਸ ਤੋਂ ਬਾਅਦ ਉਹ ਇੱਕ ਲੋਕਲ ਲੈਵਲ ਤੇ ਵਿਆਜ ਦਾ ਕੰਮ ਕਰ ਰਿਹਾ ਸੀ। ਅਸੀਂ ਉਸ ਤੋਂ ਬਾਅਦ ਉਹਨੂੰ ਆਇਡੈਂਟੀਫਾਈ ਕੀਤਾ ਫਸਟ ਚੈਲੰਜ ਤੇ ਸੈਕੰਡ ਚੈਲੰਜ ਦੇ ਵਿੱਚ ਜਿਹੜੇ ਉਹਦੇ ਕਾਤਲਾਂ ਨੂੰ ਅਸੀਂ ਫੜ ਕੇ ਤੇ ਇਹ ਕੇਸ ਬਾਕੀ ਕੇਸਾਂ ਵਾਂਗੂ ਅਸੀਂ 36 ਘੰਟਿਆਂ ਦੇ ਵਿੱਚ ਇਹਨਾਂ ਨੂੰ ਦੋਨੇ ਅਕਿਊਜ਼ ਨੂੰ ਅਸੀਂ ਫੜਨ 'ਚ ਕਾਮਯਾਬ ਹੋਏ ਹਾਂ। ਤੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਤੇ ਜਿਹੜਾ ਵੈਪਨ ਆਫ ਆਫੈਂਸ, ਜਿਹਦੇ 'ਚ ਕੱਪੜੇ 'ਚ ਵਲੇਟ ਕੇ ਇਹਨਾਂ ਨੇ ਪੱਥਰ ਜਿਹਦੇ ਨਾਲ ਵਾਰ-ਵਾਰ ਮਾਰਿਆ ਸੀ, ਉਹ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਤੇ ਹੋਰ ਅਸੀਂ ਇਹਦੇ 'ਚ ਜਿਹੜੇ ਐਵੀਡੈਂਸ ਇਹਦੇ 'ਚ ਉਹਨੂੰ ਉਹਦੇ ਮਿਸਲ ਦੇ ਵਿੱਚ ਲਾਵਾਂਗੇ ਤੇ ਇਹਨਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਇਹਨਾਂ ਦਾ ਅੱਗੇ ਰਿਮਾਂਡ ਲਵਾਂਗੇ ਤੇ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਵੈਸੇ ਅਜੇ ਤੱਕ ਆਇਆ ਵੀ ਇਹਨਾਂ ਦਾ ਜਿਹੜੇ ਦੋਨੇ ਕ੍ਰਿਮੀਨਲ ਦਾ ਕੋਈ ਪਾਸਟ ਕ੍ਰਿਮੀਨਲ, ਦੋਨੇ ਜਿਹੜੇ ਅਕਿਊਜ਼ਡ ਆ, ਕੋਈ ਪਾਸਟ ਕ੍ਰਿਮੀਨਲ ਰਿਕਾਰਡ ਨਹੀਂ, ਪਰ ਅਸੀਂ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਕੋਈ ਹੋਰ ਜੁਰਮ ਤਾਂ ਨਹੀਂ ਕੀਤਾ। Thank you so much.